ਸੀਨੀਅਰ ਪੁਲਿਸ ਅਧਿਕਾਰੀਆਂ ਨੇ ਸਾਂਝੇ ਤੌਰ ਉੱਤੇ ਮੀਡੀਆ ਨੂੰ ਜਾਣਕਾਰੀ ਦੇਣ ਦੌਰਾਨ ਦੱਸਿਆ ਕਿ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਸਰਬਜੀਤ ਰਾਏ ਪੀਪੀਐਸ ਪੁਲਿਸ ਕਪਤਾਨ kapurthala, ਪਰਮਿੰਦਰ ਸਿੰਘ ਪੀਪੀਐਸ ਉਪਕਰ ਪੁਲਿਸ ਕਪਤਾਨ kapurthala ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਸਨ, ਜਿਸ ਤਹਿਤ ਕਾਰਵਾਈ ਕਰਦਿਆਂ ਹੋਇਆਂ inspector Jarnail Singh incharge CIA staff Kapurthala ਦੀ ਨਿਗਰਾਨੀ ਦੇ ਹੇਠ ASI Jasvir Singh CIA staff Kapurthala ਸਮੇਤ ਪੁਲਿਸ ਪਾਰਟੀ ਅਤੇ ਰਮਨ ਭਗਤ ਇੰਸਪੈਕਟਰ ਆਬਕਾਰੀ ਅਤੇ ਕਰ ਵਿਭਾਗ kapurthala ਦੇ ਦੌਰਾਨੇ ਗਸ਼ਤ ਕਾਂਜਲੀ ਰੋਡ ਉੱਤੇ ਪੈਂਦੇ ਜੰਗਲਾਤ ਦੇ ਵਿੱਚੋਂ ਸੁਖਵੰਤ ਸਿੰਘ ਉਰਫ ਰਾਜੂ ਨੂੰ ਸਮੇਤ ਮਹਿੰਦਰਾ ਬਲੈਰੋ ਪਿਕਅਪ ਦੇ ਨਾਲ ਕਾਬੂ ਕਰਕੇ ਬਲੈਰੋ ਕੈਂਪਰ ਦੀ ਤਲਾਸ਼ੀ ਕਰਨ ਉੱਤੇ 20 ਕੌਨ ਨਾਜਾਇਜ਼ ਸ਼ਰਾਬ ਬਰਾਮਦ ਹੋਏ ਨੇ, ਜੋ ਕਿ ਮਿਣਤੀ ਕਰਨ ਉੱਤੇ ਹਰੇਕ ਕੈਨ ਦੇ ਵਿੱਚੋਂ 35 ਲੀਟਰ ਨਾਜਾਇਜ਼ ਸ਼ਰਾਬ, ਕੁੱਲ 700 ਲੀਟਰ ਨਾਜਾਇਜ਼ ਸ਼ਰਾਬ ਬਰਾਮਦ ਹੋਈ ਹੈ।
ਸਰ, ਅੱਜ ਭਾਰੀ ਮਾਤਰਾ 'ਚ ਜਿਹੜੀ ਸਪਿਰਟ ਫੜੀ ਗਈ ਆ, ਕਿੰਨੀ ਕੁਆਂਟੀਟੀ ਸੀ ਤੇ ਕਿਸ ਤਰ੍ਹਾਂ ਟਰੈਪ ਲਾਇਆ, ਕਿੱਦਾਂ ਫੜਿਆ ਗਿਆ?
ਮਾਨਯੋਗ ਐਸਐਸਪੀ ਸਾਹਿਬ kapurthala ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਅਤੇ ਸ਼੍ਰੀ ਸਰਬਜੀਤ ਰਾਏ ਐਸਪੀਡੀ ਸਾਹਿਬ kapurthala ਦੀ ਯੋਗ ਅਗਵਾਈ ਹੇਠ ਅੱਜ CIA ਸਟਾਫ kapurthala ਨੂੰ ਨਸ਼ਿਆਂ ਤਹਿਤ ਵਿੱਢੀ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ CIA ਸਟਾਫ kapurthala ਨੇ ਜੁਆਇੰਟ ਆਪਰੇਸ਼ਨ ਤਹਿਤ ਐਕਸਾਈਜ਼ ਇੰਸਪੈਕਟਰ ਰਮਨ ਭਗਤ ਦੇ ਨਾਲ ਸੀਕਰੇਟ ਇਨਫੋਰਮੇਸ਼ਨ ਦੇ ਤਹਿਤ ਕਾਂਜਲੀ ਰੋਡ ਵੱਲ ਮੌਜੂਦ ਸੀ, ਜਿੱਥੇ ਸੁਖਵੰਤ ਪਿੰਡ ਬੂਟਾਂ ਦਾ ਆਪਣੀ ਬਲੈਰੋ ਗੱਡੀ ਤੇ ਮੁਲਾਕੀ ਹੋਇਆ, ਜਿਸ ਦੀ ਬਲੈਰੋ ਦੀ ਤਲਾਸ਼ੀ ਕਰਨ ਦੇ ਉੱਤੇ ਉਹਦੇ ਵਿੱਚੋਂ 20 ਕੈਨ ਸਾਨੂੰ ਮਿਲੇ, ਜਿਨ੍ਹਾਂ ਦੀ ਮਜ਼ੀਦ ਕੈਨਾਂ ਦੀ ਤਲਾਸ਼ੀ ਕੀਤੀ ਤੇ ਜਿਹਦੇ ਵਿੱਚੋਂ ਨਜਾਇਜ਼ ਸਪਿਰਟ ਬਰਾਮਦ ਹੋਈ। ਟੋਟਲ ਇਹ 20 can, ਪਰ ਕੈਨ ਦੇ ਵਿੱਚ 35 ਲੀਟਰ ਸਪਿਰਟ, ਕੁੱਲ 700 ਲੀਟਰ ਸਪਿਰਟ ਜਿਹੜੀ ਨਜਾਇਜ਼ ਸਾਨੂੰ ਮਿਲੀ ਹੈ, ਜਿਸ ਦੇ ਤਹਿਤ ਰਮਨ ਭਗਤ ਦੀ ਹਾਜ਼ਰੀ ਦੇ ਵਿੱਚ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਭਾਰੀ ਮਾਤਰਾ ਜੀ ਸਪਿਰਟ ਇੰਨੀ ਮਿਲੀ ਆ, ਇਹ ਕਿੱਥੋਂ ਲੈ ਕੇ ਆਇਆ ਵਾ ਤੇ ਕਿੱਥੇ ਸਪਲਾਈ ਕਰਨੀ ਸੀ ਤੇ ਕਿੰਨੀ ਇਹਦੇ ਨਾਲ ਜਿਹੜੀ ਨਜਾਇਜ਼ ਦਾਰੂ ਜਿਹੜੀ ਤਿਆਰ ਹੋਣੀ ਸੀ?
ਇਹਦਾ ਅੱਜ ਅਸੀਂ ਪਰਚਾ ਦਰਜ ਕਰਕੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਤੇ ਜਿਸ ਤਰ੍ਹਾਂ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਇਹ ਬੜੀ ਬਰੀਕੀ ਨਾਲ ਪੁੱਛਗਿੱਛ ਕਰਕੇ ਵੀ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਗਾਂਹ ਸਪਲਾਈ ਕਰਨੀ ਸੀ, ਇਹਦਾ ਬੈਕਵਰਡ ਤੇ ਫਾਰਵਰਡ ਲਿੰਕ ਤਲਾਸ਼ਿਆ ਜਾਏਗਾ ਤੇ ਅੱਗੇ ਜੋ ਵੀ ਹੋਏਗਾ ਆਪ ਜੀ ਨੂੰ ਜਾਣੂ ਕਰਾ ਦਿੱਤਾ ਜਾਏਗਾ।
ਇਹ ਕਿੰਨੀ ਕੁ ਮਾਤਰਾ 'ਚ ਉੱਦਾਂ ਅੰਦਾਜ਼ਾ ਲਾਈਏ ਤਾਂ ਆਪਾਂ ਕਿੰਨੀ ਦਾਰੂ ਤਿਆਰ ਹੋਣੀ ਸੀ ਇਹਦੇ ਨਾਲ ਨਜਾਇਜ਼?
ਇਹ ਜਿੱਦਾਂ 700 ਲੀਟਰ ਦੇ ਕਰੀਬ ਹੈਗੀ ਆ ਤੇ ਇਹਦਾ ਤਾਂ ਅੱਗੇ ਮੇਰੇ ਹਿਸਾਬ ਨਾਲ ਹਜ਼ਾਰਾਂ ਲੀਟਰ ਦੇ ਵਿੱਚ ਨਜਾਇਜ਼ ਸ਼ਰਾਬ ਇਹਦੀ ਬਣਨੀ ਸੀ, ਜਿਹੜੀ ਆਮ ਲੋਕਾਂ 'ਚ, ਮਾਸੂਮ ਲੋਕਾਂ ਦੇ ਵਿੱਚ ਇਹਨਾਂ ਨੇ ਸਪਲਾਈ ਕਰਨੀ ਸੀ, ਜਿਹਦਾ ਨੁਕਸਾਨ ਕੋਈ ਨਾ ਕੋਈ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਰਹਿਣਾ ਸੀ।
ਜੇ ਫੜਿਆ ਗਿਆ ਆਰੋਪੀ, ਇਹਦਾ ਪ੍ਰੋਫਾਈਲ ਕੀ ਆ?
ਇਸ ਦੇ ਉੱਤੇ ਆਲਰੇਡੀ ਤਿੰਨ ਪਰਚੇ ਦਰਜ ਹੈ। ਇੱਕ ਐਕਸਾਈਜ਼ ਐਕਟ ਤਹਿਤ ਜ਼ਿਲ੍ਹੇ ਕਪੂਰਥਲੇ 'ਚ ਦਰਜ ਹੈ ਪਹਿਲਾਂ ਹੀ, ਤੇ ਇੱਕ ਐਨਡੀ ਦੇ ਤਹਿਤ ਜਲੰਧਰ ਦਿਹਾਤੀ 'ਚ ਦਰਜ ਆ, ਜਿਹਦੇ 'ਚ 40 ਕੁਇੰਟਲ ਪੋਪੀ ਹਸਕ ਆ, ਚੂਰਾ ਡੋਡੇ ਚੂਰਾ ਪੋਸਤ, ਤੇ ਇੱਕ ਐਕਸੀਡੈਂਟ ਦਾ ਪਰਚਾ ਇਹਦੇ ਤੇ ਆਲਰੇਡੀ ਦਰਜ ਆ।
ਕੀ ਉਮੀਦ ਹੈ ਜੀ ਰਿਮਾਂਡ ਦੌਰਾਨ ਕੋਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ?
ਹਾਂਜੀ, ਬਿਲਕੁਲ 100%। ਬੜੀ ਇਹਨੂੰ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਸਾਇੰਟੀਫਿਕ ਤਰੀਕੇ ਦੇ ਨਾਲ, ਤੇ ਸਾਰੀ ਕਿੱਥੋਂ ਲਿਆਇਆ, ਕਿੱਥੇ ਜਾਣੀ ਸੀ, ਸਾਰਾ ਇਹਦਾ ਖੁਲਾਸਾ ਕੀਤਾ ਜਾਏਗਾ।